ਜੀ ਸਾਰਿਆਂ ਨੂੰ, ਹੋਰ ਸੁਣਾਓ, ਕਿੱਦਾਂ, ਠੀਕ ਹੋ? ਅੱਜ ਬਾਰਿਸ਼ ਪਈ ਜਾ ਰਹੀ ਸੀ, ਮੈਂ ਸੋਚਿਆ ਕੁਛ ਚੀਜ਼ ਬਣਾਵਾਂ, ਪਰ ਮੇਰੇ ਕੋਲ ਪਏ ਸੀ ਪਾਪੜ। ਮੈਂ ਕਿਹਾ ਚਲੋ ਇਹ ਵਾਲੇ ਇਸ ਤਰ੍ਹਾਂ ਦੇ, ਮੈਂ ਸੋਚਦੀ ਚਾਹ ਦੇ ਨਾਲ, ਚਾਹ ਮੇਰੀ ਬਣ ਚੁੱਕੀ ਹੈ ਇੱਧਰ, ਤੇ ਮੈਂ ਸੋਚਿਆ ਚਲੋ ਅੱਜ ਪਾਪੜ ਬਣਾਉਂਦੇ ਹਾਂ, ਖਾਂਦੇ ਹਾਂ। ਕਦੇ ਕਦੇ ਖਾ ਲੈਂਦੀ ਹਾਂ, ਮੇਰਾ ਦਿਲ ਕਰਦਾ। ਇਹ ਹੈਗੇ ਨੇ ਦੋ ਕਲਰ ਦੇ, ਇੱਕ ਤਾਂ ਮਿਰਚਾਂ ਵਾਲਾ ਤੇ ਇੱਕ ਹੈਗੇ ਨੇ ਇਹ ਮਿਰਚਾਂ ਵਾਲਾ ਤੇ ਇਹ ਹੈਗੇ ਨੇ ਮਤਲਬ ਬਿਨਾਂ ਮਿਰਚਾਂ ਤੋਂ। ਤੇ ਮੈਂ ਥੋੜ੍ਹੇ ਜਿਹੇ ਬਣਾਉਂਗੀ ਆਪਣੇ ਵਾਸਤੇ, ਮੇਰਾ ਦਿਲ ਕਰਦਾ ਸੀ। ਵੈਸੇ ਤਾਂ ਮੈਂ ਘੱਟ ਏ ਖਾਂਦੀ ਹਾਂ ਤਲੀ ਹੋਈ ਚੀਜ਼। ਤੇ ਅੱਜ ਬਾਰਿਸ਼ ਪੈ ਰਹੀ ਆ, ਮੌਸਮ ਠੰਡਾ ਜਿਹਾ, ਮੈਂ ਸੋਚਿਆ ਚਲੋ ਕੁਛ ਬਣਾ ਕੇ ਖਾ ਲਈਏ। ਮੈਂ ਘਰ ਵਿੱਚ ਸੀ ਇਕੱਲੀ। ਆਹ ਲਓ ਜੀ, ਮਿੰਟੋ ਮਿੰਟ ਹੋ ਜਾਣੇ ਨੇ ਤਿਆਰ, ਇਹ ਜਿੰਨੇ ਕੁ ਮਤਲਬ ਕਿ ਮੈਂ ਖਾਣੇ, ਠੀਕ ਹੈ। ਮੇਰੇ ਖਿਆਲ 'ਚ ਤਾਂ ਹੋ ਗਏ, ਮਿੰਟੋ ਮਿੰਟ ਲੱਗੀ ਹੈ ਬਣਨੇ ਨੂੰ। ਤੇ ਆਪਾਂ ਇਹਨੂੰ ਕੱਢ ਲੈਂਦੇ ਹਾਂ, ਇਹਦੇ ਵਿੱਚ ਕੱਢ ਲੈਂਦੇ ਹਾਂ, ਠੀਕ ਹੈ ਜੀ। ਆਹ ਲਓ, ਬਹੁਤ ਸੋਹਣੇ ਟੇਸਟ ਵਿੱਚ ਮਿਰਚਾਂ ਵਾਲੇ ਵੀ ਨੇ ਤੇ ਦੂਸਰੇ ਵੀ ਨੇ। ਕਈ ਵਾਰ ਤਾਂ ਆਪਾਂ ਘਰ 'ਚ ਨਾ ਭੁੱਖ ਜਿਹੀ ਲੱਗ ਜਾਂਦੀ ਵੀ ਕੀ ਖਾਈਏ। ਤੇ 11 ਵਜੇ ਮੈਂ ਟਾਈਮ ਹੋ ਗਿਆ, ਚਾਹ ਆਪਾਂ 11 ਵਜੇ ਪੀਂਦੇ ਹਾਂ, 10-11 ਵਜੇ ਹੈ ਨਾ ਚਾਹ ਪੀਂਦੇ ਹਾਂ, ਤੇ ਚਾਹ ਦੇ ਨਾਲ ਕੁਛ ਹੋ ਜਾਵੇ, ਜਿਸ ਤਰ੍ਹਾਂ ਉਹ ਕਹਿੰਦੇ ਨੇ ਵੀ ਕੁਛ ਖਾਣ ਪੀਣ ਨੂੰ, ਚਾਹੇ ਲੱਖ ਚਲੋ ਆਪਾਂ ਘਰ ਵਿੱਚ ਇਕੱਲੇ ਹਾਂ। ਆਹ ਲਓ ਜੀ, ਥੋੜ੍ਹੇ ਜਿਹੇ ਇਹ ਹੋ ਗਏ, ਥੋੜ੍ਹੇ ਬਸ ਇੰਨੇ ਕੁ ਖਾਊਂਗੀ ਮੈਂ, ਜ਼ਿਆਦਾ ਨਹੀਂ। 5 ਮਿੰਟ ਵੀ ਨਹੀਂ ਲੱਗੇ ਮੈਨੂੰ ਤਾਂ ਲੱਗਦਾ, ਸ਼ਾਇਦ ਮਿੰਟੋ ਮਿੰਟ ਤਿਆਰ ਹੋ ਜਾਂਦੇ ਨੇ। ਇਹ ਤਾਂ ਵਧੀਆ ਆਏ ਗਏ ਵਾਸਤੇ ਵੀ ਹੈ ਨਾ। ਤੇ ਆਹ ਲਓ ਜੀ, ਹੈ ਨਾ ਤਿਆਰ। ਮੈਂ ਵੀ ਘਰ 'ਚ ਇਕੱਲੀ ਹਾਂ ਨਾ, ਥੋੜ੍ਹੇ ਜਿਹੇ ਆਪਣੇ ਵਾਸਤੇ ਬਹੁਤ ਆ ਮੇਰੇ ਵਾਸਤੇ। ਇਹ ਤਾਂ ਮੈਨੂੰ ਲੱਗਦਾ 2.5 ਮਿੰਟ ਵੀ ਨਹੀਂ ਲੱਗੇ ਹੈਗੇ, ਮੇਰਾ ਤਾਂ ਖਿਆਲ ਕਹਿੰਦਾ 2.5 ਮਿੰਟ ਵੀ ਜ਼ਿਆਦਾ ਨੇ, ਮਿੰਟੋ ਮਿੰਟ। ਮੈਂ ਕਹਿੰਦੀ ਜੇ ਕੋਈ ਮਹਿਮਾਨ ਆ ਜਾਵੇ ਨਾ, ਚੁੱਪ ਕਰਕੇ ਇਹੀ ਬਣਾ ਕੇ ਰੱਖ ਦਿਓ, ਹੈ ਨਾ ਜੀ, ਠੀਕ ਹੈ ਜੀ। ਇਹ ਆਹ ਲਓ ਜੀ, ਇਹ ਹੋ ਗਏ ਮੇਰੇ ਬਣ ਕੇ ਤਿਆਰ ਪਾਪੜ। ਆਹ ਲਓ। ਤੇ ਇੱਧਰ ਮੈਂ ਹੁਣ ਆਪਣੀ ਚਾਹ, ਇਹਨਾਂ ਨੂੰ ਰੱਖ ਦਿੰਦੇ ਆਪਾਂ। ਇੱਧਰ ਮੇਰੀ ਚਾਹ ਮੈਂ ਬਣਾ ਲਈ ਸੀਗੀ, ਇਹਨੂੰ ਮੈਂ ਗਰਮ ਕਰ ਦਿੰਦੀ ਹਾਂ, ਤੇ ਚਾਹ ਦੇ ਨਾਲ ਆਪਾਂ ਖਾਵਾਂਗੇ। ਤੁਸੀਂ ਵੀ ਖਾਓ ਤੇ ਆਓ। ਤੇ ਮੇਰਾ ਕੱਪ ਟੁੱਟ ਗਿਆ ਇੱਕ, ਬਹੁਤ ਵਧੀਆ ਕੱਪ ਸੀ। ਅੱਜ ਫਿਰ ਮੈਂ ਕੱਪ ਦੀ ਤਲਾਸ਼ ਕਰੀ, ਘਰ ਵਿੱਚੋਂ ਮੈਨੂੰ ਮਿਲਿਆ ਹੁਣ ਵਾਈਟ ਕਲਰ ਦਾ। ਮੈਨੂੰ ਕੱਪ 'ਚ ਪੀਣ ਦੀ ਆਦਤ ਆ ਚਾਹ, ਮੈਂ ਸਟੀਲ ਵਿੱਚ ਨਹੀਂ ਪੀਂਦੀ ਹੈਗੀ, ਕੱਪ 'ਚ ਪੀਂਦੀ ਹਾਂ।